ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਕਰਦੇ ਹਾਂ ਸਾਡੇ YouTube channel Punjab job alert ਤੇ। ਦੋਸਤੋ, ਜੇਕਰ ਤੁਸੀਂ ਚੈਨਲ ਨੂੰ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਨਵੀਆਂ ਨਵੀਆਂ ਭਰਤੀਆਂ ਦੀ ਅਪਡੇਟ ਜਲਦੀ ਤੋਂ ਜਲਦੀ ਮਿਲ ਸਕੇ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੋ ਐਸਐਸ ਪ੍ਰੋਵਾਈਡਰ ਵੱਲੋਂ ਪੰਜਾਬ ਦੀਆਂ ਸਰਕਾਰੀ ਬੱਸਾਂ ਵਿੱਚ ਕੰਡਕਟਰਾਂ ਦੇ ਡਰਾਈਵਰਾਂ ਦੀ ਭਰਤੀ ਕੱਢੀ ਗਈ ਸੀ। ਦੋਸਤੋ, ਇਸ ਵਿੱਚ ਅਪਲਾਈ ਕਰਨ ਦਾ ਲਿੰਕ ਐਸਐਸ ਪ੍ਰੋਵਾਈਡਰ ਵੱਲੋਂ ਜਾਰੀ ਕੀਤਾ ਗਿਆ ਸੀ, ਪਰ ਦੋਸਤੋ, ਇਸ ਵਿੱਚ ਕੁਝ ਤਕਨੀਕੀ ਕਾਰਨਾਂ ਕਰਕੇ ਅਪਲਾਈ ਕਰਨ ਵਿੱਚ ਦਿੱਕਤ ਆ ਰਹੀ ਸੀ। ਪਰ ਦੋਸਤੋ, ਹੁਣ ਐਸਐਸ ਪ੍ਰੋਵਾਈਡਰ ਵੱਲੋਂ ਦੁਬਾਰਾ ਇਸ ਵਿੱਚ ਅਪਲਾਈ ਕਰਨ ਦਾ ਲਿੰਕ ਐਕਟੀਵੇਟ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਦੋਸਤੋ, ਇਹਨਾਂ ਨੇ ਅਪਲਾਈ ਕਰਨ ਦੀ ਲਾਸਟ ਡੇਟ 30 ਅਪ੍ਰੈਲ 2025 ਤੋਂ ਵਧਾ ਕੇ 5 ਮਈ 2025 ਕਰ ਦਿੱਤੀ ਗਈ ਹੈ। ਜਿਨ੍ਹਾਂ ਵੀ ਕੈਂਡੀਡੇਟਾਂ ਨੇ ਇਸ ਵਿੱਚ ਅਪਲਾਈ ਕਰਨਾ ਹੈ, ਉਹ 5 ਮਈ 2025 ਤੋਂ ਪਹਿਲਾਂ ਪਹਿਲਾਂ ਇਸ ਵਿੱਚ ਅਪਲਾਈ ਕਰ ਸਕਦੇ ਨੇ। ਇਸ ਤੋਂ ਇਲਾਵਾ ਦੋਸਤੋ, ਪਹਿਲਾਂ ਇਸ ਵਿੱਚ ਐਪਲੀਕੇਸ਼ਨ ਫੀਸ 100 ਰੁਪਏ ਰੱਖੀ ਗਈ ਸੀ, ਹੁਣ ਇਹ ਦੋਸਤੋ ਹਟਾ ਕੇ ਜ਼ੀਰੋ ਕਰ ਦਿੱਤੀ ਗਈ ਹੈ। ਜਿਨ੍ਹਾਂ ਵੀ ਕੈਂਡੀਡੇਟਾਂ ਨੇ ਦੋਸਤੋ ਇਸ ਵਿੱਚ ਅਪਲਾਈ ਕਰਨਾ ਹੈ, ਉਹ ਦੋਸਤੋ ਆਪਾਂ ਵੀਡੀਓ ਦੇ ਪਹਿਲੇ ਕਮੈਂਟ ਵਿੱਚ ਐਪਲੀਕੇਸ਼ਨ ਫਾਰਮ ਦਾ ਲਿੰਕ ਦੇ ਦਾਂਗੇ, ਤੁਸੀਂ ਡਾਇਰੈਕਟ ਇਸ ਵਿੱਚ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਦੋਸਤੋ, ਇਸ ਨਾਲ ਸੰਬੰਧਿਤ ਜੇਕਰ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ। ਇਸ ਤੋਂ ਇਲਾਵਾ ਦੋਸਤੋ, ਹੋਰ ਨਵੀਆਂ ਭਰਤੀਆਂ ਦੀ ਅਪਡੇਟ ਲੈਣ ਲਈ ਸਾਡੇ YouTube channel Punjab job alert ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਤਾਂ ਤੁਹਾਨੂੰ ਆਉਣ ਵਾਲੀਆਂ ਨਵੀਆਂ ਨਵੀਆਂ ਭਰਤੀਆਂ ਦੀ ਅਪਡੇਟ ਜਲਦੀ ਤੋਂ ਜਲਦੀ ਮਿਲ ਸਕੇ। ਤਾਂ ਮਿਲਦੇ ਆ ਦੋਸਤੋ ਅਗਲੀ ਨਵੀਂ ਅਪਡੇਟ ਦੇ ਨਾਲ, ਉਦੋਂ ਲਈ ਧੰਨਵਾਦ ਦੋਸਤੋ।